ਕਰਦੇ ਨੇ, ਸੁਣ ਸੁਣ ਸਾਜਨ ਮਨ ਮੀਤ ਪਿਆਰੇ ਜੀਓ। ਹੇ ਮੇਰੇ ਮਨ ਸੱਜਣ, ਮੇਰੇ ਮਨ ਮਿੱਤਰ ਪਿਆਰੇ ਜੀ, ਮਿੱਤਰ ਪਿਆਰੇ ਜੀ। ਦੇਖੋ ਕਿੰਨੇ ਸਤਿਕਾਰ ਨਾਲ ਗੁਰੂ ਸਾਹਿਬ ਬੋਲੇ ਨੇ ਵੀ ਹੇ ਮੇਰੇ ਸੱਜਣ ਮਿੱਤਰ ਪਿਆਰੇ ਮਨ, ਮਨ ਨੂੰ ਕਿਹਾ ਵੀ ਸੁਣ, ਮਨ ਤਨ ਤੇਰਾ, ਮਨ ਤਨ ਤੇਰਾ ਇਹ ਜੀਓ ਭੀ ਵਾਰੇ ਜੀਓ। ਹੇ ਪਿਆਰੇ ਮਨ, ਮਨ ਤਨ ਤੇਰਾ, ਬਲਿਹਾਰ ਜਾਈਏ, ਬਾਰੇ ਬਾਰੇ ਜਾਈਏ। ਮਹਾਰਾਜ ਸਮਝਾਉਣਾ ਕਰਦੇ ਨੇ, ਹੇ ਵਾਹਿਗੁਰੂ ਤੂੰ ਕਿਰਪਾ ਕਰਕੇ ਮਨ ਤਨ ਦਿੱਤਾ, ਹੁਣ ਇਹ ਵੀ ਕਿਰਪਾ ਕਰ, ਵਿਸਰ ਨਾਹੀ ਪ੍ਰਭ ਪ੍ਰਾਨ ਆਧਾਰੇ ਜੀਓ। ਹੇ ਮੇਰੇ ਪ੍ਰਾਣਾਂ ਦੇ ਆਧਾਰ ਕਰਨ ਵਾਲੇ ਵਾਹਿਗੁਰੂ ਜੀ, ਹੁਣ ਮੇਰੇ ਮਨ ਵਿੱਚੋਂ ਵਿਸਰੋ ਨਾ, ਤੁਸੀਂ ਸਦਾ ਵਸਦੇ ਰਹੋ ਮੇਰੇ ਚਿੱਤ ਵਿੱਚ। ਅੱਗੇ ਮਹਾਰਾਜ ਕਹਿੰਦੇ ਨੇ, ਮੇਰਾ ਇਹ ਮਨ ਤੇਰਾ ਦਿੱਤਾ ਹੋਇਆ ਹੈ, ਮੇਰਾ ਇਹ ਸਰੀਰ ਤੇਰਾ ਦਿੱਤਾ ਹੋਇਆ ਹੈ। ਮੇਰੀ ਮੇਰੀ ਤਾਂ ਕਰਦੇ ਆ ਮਹਾਰਾਜ ਅਸੀਂ, ਦਾਤ ਤੇਰੀ ਹੈ, ਮੇਰੀ ਇਹ ਜਿੰਦ ਵੀ ਤੇਰੀ ਹੀ ਦਿੱਤੀ ਹੋਈ ਹੈ। ਮੈਂ ਇਹ ਸਭ ਕੁਝ ਤੈਥੋਂ ਕੁਰਬਾਨ ਕਰਦਾ ਹਾਂ, ਜੋ ਕੁਛ ਤੈਂ ਦਿੱਤਾ ਮੈਨੂੰ ਤੈਥੋਂ ਕੁਰਬਾਨ ਆ ਦਾਤਾ ਜੀ, ਕਿਉਂਕਿ ਦਾਤ ਹੀ ਤੇਰੀ ਆ। ਇੰਨਾ ਸੋਹਣਾ ਸੁੰਦਰ ਸਰੀਰ ਦਿੱਤਾ, ਮਨੁੱਖਾ ਜਨਮ ਦਿੱਤਾ, ਸੁੱਖ ਸਹੂਲਤਾਂ ਸੱਤੀ ਪਦਾਰਥ ਛਕਣ ਨੂੰ ਦਿੱਤੇ ਆ ਵਾਹਿਗੁਰੂ। ਵਿਸਰ ਨਾਹੀ ਪ੍ਰਭ ਪ੍ਰਾਨ ਆਧਾਰੇ ਜੀਓ। ਹੇ ਮੇਰੀ ਜਿੰਦ ਦੇ ਆਸਰੇ ਪ੍ਰਭੂ, ਮੈਨੂੰ ਭੁੱਲ ਨਾ, ਕਿਰਪਾ ਕਰਕੇ ਮੈਨੂੰ ਆਪਣੇ ਨਾਮ ਦੀ ਦਾਤ ਦੇ, ਨਾਮ ਨਾਲ ਜੋੜੀ ਰੱਖ। ਇਹ ਅਰਦਾਸ ਬੇਨਤੀ ਰੂਪ ਆ ਜੀ, ਅਰਦਾਸ ਰੂਪ ਸ਼ਬਦ ਹੈ। ਮਹਾਰਾਜ ਕਹਿੰਦੇ ਸਦਾ ਸਰਨਾਈ, ਸਦਾ ਤੇਰੀ ਸਰਨਾਈ ਜੀਓ, ਮੈਂ ਸਦਾ ਤੇਰੀ ਸ਼ਰਨ ਪਿਆ ਰਹਾਂ, ਇਹ ਮੇਰੇ ਤੇ ਕਿਰਪਾ ਕਰ ਮਹਾਰਾਜ। ਜਿਸ ਮਿਲੀਐ ਮਨ ਜੀਵੈ ਭਾਈ ਜੀਓ। ਮਹਾਰਾਜ ਸਮਝਾਉਣਾ ਕਰਦੇ ਨੇ ਵੀ ਗੁਰਬਾਣੀ ਨੂੰ ਮਿਲ ਕੇ ਹੇ ਭਾਈ, ਜਿਸ ਹਰ ਪ੍ਰਭੂ ਨੂੰ ਮਿਲਿਆ ਆਤਮਿਕ ਜੀਵਨ ਲੱਭ ਪੈਂਦਾ ਹੈ, ਜੀਵ ਆਤਮਾ ਹਰਿਆ ਭਰਿਆ ਹੋ ਜਾਂਦਾ।
ਆਤਮਾ ਨੂੰ ਜੀਣ ਦਾ ਚੱਜ ਆ ਜਾਂਦਾ ਮਨੁੱਖ ਨੂੰ। ਗੁਰ ਪ੍ਰਸਾਦੀ ਸੋ ਹਰ ਹਰ ਪਾਈ ਜੀਉ। ਉਹ ਹਰ ਪ੍ਰਭੂ ਗੁਰੂ ਦੀ ਕਿਰਪਾ ਨਾਲ ਹੀ ਮਿਲ ਸਕਦਾ ਹੈ। ਮਹਾਰਾਜ ਕਹਿੰਦੇ ਨੇ, ਸਭ ਕਿਸ ਪੂਰਬ ਸਭ ਕਿਸ ਪ੍ਰਭ ਕਾ ਪ੍ਰਭ ਕੀਆ ਜਾਈ ਜੀਉ। ਹੇ ਭਾਈ, ਮੇਰਾ ਮਨ ਤਨ ਸਭ ਕੁਛ ਪ੍ਰਭੂ ਦਾ ਹੀ ਹੈ ਦਿੱਤਾ ਹੋਇਆ। ਜਗਤ ਦੀਆਂ ਸਾਰੀਆਂ ਥਾਵਾਂ ਪ੍ਰਭੂ ਦੀਆਂ ਹੀ ਹਨ। ਮਨੁੱਖ ਤਾਂ ਕੁਝ ਸਮਾਂ ਮੇਰੀ ਮੇਰੀ ਕਰਕੇ ਚਲਿਆ ਜਾਂਦਾ। ਮੇਰੀ ਇੰਨੀ ਜ਼ਮੀਨ ਆ, ਇੰਨੀ ਮੇਰੀ ਪ੍ਰਾਪਰਟੀ ਆ, ਐਡੀ ਵੱਡੀ ਮੈਂ ਟਰਾਂਸਪੋਰਟ ਦਾ ਮਾਲਕ ਹਾਂ। ਇਹ ਕੁਝ ਸਮਾਂ ਮੇਰੀ ਮੇਰੀ ਕਰਕੇ ਇਨਸਾਨ ਸੰਸਾਰ ਤੋਂ ਚਲਿਆ ਜਾਂਦਾ, ਪਰ ਦਾਤ ਸਾਰੀ ਪ੍ਰਭੂ ਪਰਮਾਤਮਾ ਦੀ ਹੀ ਹੈ। ਕਿਤੇ ਇਹ ਮਨ ਵਿੱਚ ਆਪਣੇ ਟਿਕ ਜੇ ਨਾ ਗੱਲ, ਤੇ ਫਿਰ ਮਾਣ ਹੰਕਾਰ ਜਾਂ ਤਾਂ ਨੇੜੇ ਤੇੜੇ ਵੀ ਨਹੀਂ ਫਰਕੇਗਾ ਇਨਸਾਨ ਦੇ, ਨਹੀਂ ਤਾਂ ਥੋੜ੍ਹੇ ਜਿਹੇ 'ਤੇ ਹੀ ਆਫਰ ਜਾਂਦਾ ਇਹ। ਜਦੋਂ ਪੈਸਾ ਆ ਗਿਆ ਨਾ ਕੋਲੇ, ਫਿਰ ਇਹਦੀ ਗੱਲਬਾਤ ਵੀ ਵੱਡਿਆਂ ਤੱਕ ਪਹੁੰਚ ਜਾਂਦੀ। ਵੱਡਿਆਂ ਤੱਕ ਕਿਵੇਂ? ਜਿਹੜੇ ਜਿਨ੍ਹਾਂ ਦੀ ਚੱਲਦੀ ਹੁੰਦੀ ਆ। ਜਦੋਂ ਉਹਨਾਂ ਤੱਕ ਪਹੁੰਚ ਜਾਂਦੀ, ਫਿਰ ਇਹ ਹੰਕਾਰੀ ਹੁੰਦਾ ਵੀ ਮੈਂ ਤਾਂ ਐਂ ਕਰ ਦੂੰ, ਮੈਂ ਉਹ ਕਰਾ ਦੂੰ। ਫਿਰ ਦਬਕਾ ਕੇ ਡਰਾ ਕੇ ਰੱਖਦਾ ਵਾ ਮਨੁੱਖਤਾ ਨੂੰ ਇਹ। ਤੇ ਮਹਾਰਾਜ ਗੁਰੂ ਨਾਨਕ ਸਾਹਿਬ ਤੋਂ ਹੀ ਲਾ ਕੇ ਦੇਖੋ ਤੁਸੀਂ, ਇਤਿਹਾਸ ਵੱਲੀ ਨਿਗਾਹ ਮਾਰੀਏ ਤਾਂ ਵਿਰੋਧਤਾ ਗੁਰੂ ਨਾਨਕ ਸਾਹਿਬ ਤੋਂ, ਜਦੋਂ ਜੰਜੂ ਪਾਉਣ ਤੋਂ ਜਵਾਬ ਦਿੱਤਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ, ਉਦੋਂ ਤੋਂ ਹੀ ਵਿਰੋਧਤਾ ਚੱਲ ਪਈ ਸੀ। ਫਿਰ ਦੇਖੋ ਦਸਾਂ ਪਾਤਸ਼ਾਹੀਆਂ ਤੱਕ ਹੀ, ਦਸ਼ਮੇਸ਼ ਪਿਤਾ ਤੱਕ ਤਾਂ ਸਿਰਾ ਲੱਗ ਗਿਆ ਨਾ। ਫਿਰ ਜਦੋਂ ਫਿਰ ਇਹਨਾਂ ਦਾ ਜ਼ੋਰ ਮਾਣ ਹੋ ਜਾਂਦਾ ਨਾ ਮਨੁੱਖ ਦਾ, ਫਿਰ ਉਹ ਸੱਚਾਈ ਤੇ ਸੱਚਾਈ ਨਾਲ ਟੱਕਰ ਲੈਂਦਾ, ਪਰ ਦੇਖਣਾ ਹਾਰ ਦਾ ਮੂੰਹ ਹੀ ਪੈਂਦਾ ਉਹਨੂੰ। ਮਹਾਰਾਜ ਇੱਥੇ ਸਮਝਾਉਂਦੇ ਨੇ, ਸਭ ਕਿਸ ਪ੍ਰਭ ਕਾ ਪ੍ਰਭ ਕੀਆ ਜਾਈ ਜੀਉ। ਹੇ ਭਾਈ, ਮੇਰਾ ਮਨ ਤਨ ਸਭ ਕੁਝ ਪ੍ਰਭੂ ਦਾ ਹੀ ਹੈ ਦਿੱਤਾ ਹੋਇਆ। ਜਗਤ ਦੀਆਂ ਸਾਰੀਆਂ ਥਾਵਾਂ ਪ੍ਰਭੂ ਦੀਆਂ ਹੀ ਹਨ, ਤੇ ਤੂੰ ਐਵੇਂ ਨਾ ਮਾਣ ਜਿਆ ਕਰ ਭਾਈ। ਪ੍ਰਭ ਕੋ ਸਦ ਬਲ ਜਾਈ ਜੀਉ। ਮੈਂ ਸਦਾ ਉਸ ਪ੍ਰਭੂ ਤੋਂ ਹੀ ਸਦਕੇ ਜਾਂਦਾ ਹਾਂ।
ਇਹ ਧਿਆਨ ਜਪੇ ਬਡਭਾਗੀ ਜੀਓ, ਇਹੋ ਨਿਧਾਨ ਜਪੇ ਬਡਭਾਗੀ ਜੀਓ। ਹੇ ਭਾਈ, ਪਰਮਾਤਮਾ ਦਾ ਇਹ ਨਾਮ ਸਾਰੇ ਪਦਾਰਥਾਂ ਦਾ ਖਜ਼ਾਨਾ ਹੈ। ਕੋਈ ਭਾਗਾਂ ਵਾਲਾ ਮਨੁੱਖ ਇਹ ਨਾਮ ਜਪਦਾ ਹੈ। ਜਿਹੜਾ ਨਾਮ ਜਪਦਾ ਉਹ ਭਾਗਾਂ ਵਾਲਾ ਹੈ ਭਾਈ, ਜਪਣਾ ਚਾਹੀਦਾ। ਨਾਮ ਨਿਰੰਜਨ ਏਕ ਲਿਵ ਲਾਗੀ ਜੀਓ। ਪਵਿੱਤਰ ਸਰੂਪ ਪ੍ਰਭੂ ਦੇ ਨਾਮ ਨਾਲ ਉਸ ਵਡਭਾਗੀ ਮਨੁੱਖ ਦੀ ਲਗਨ ਲੱਗ ਜਾਂਦੀ ਹੈ। ਗੁਰ ਪੂਰਾ ਪਾਇਆ ਸਭ ਦੁੱਖ ਮਿਟਾਇਆ ਜੀਓ। ਜਿਸ ਵਡਭਾਗੀ ਮਨੁੱਖ ਨੂੰ ਪੂਰਾ ਗੁਰੂ ਮਿਲ ਪੈਂਦਾ ਹੈ, ਉਹ ਹਰੇਕ ਕਿਸਮ ਦਾ ਦੁੱਖ ਦੂਰ ਕਰ ਲੈਂਦਾ ਹੈ। ਕਿਸੇ ਵੀ ਕਿਸਮ ਦਾ ਉਹਨੂੰ ਦੁੱਖ ਨਹੀਂ ਸਤਾ ਸਕਦਾ। ਆਰੇ ਦਾ ਆਰਾ ਚੱਲ ਜੇ ਤਾਂ ਵੀ ਨਹੀਂ ਦੁੱਖ ਸਤਾਉਂਦਾ, ਰੰਬੀ ਚੱਲ ਜੇ, ਖੋਪਰ ਟੁੱਟ ਜੇ, ਟੋਕਾ ਚੱਲ ਜੇ, ਬੰਦ ਬੰਦ ਕੱਟਿਆ ਜਾਏ, ਚਰਖੜੀਆਂ ਚੱਲ ਜਾਣ, ਦੇਗਾਂ ਵਿੱਚ ਉਬਾਲੇ ਖਾਧੇ ਜਾਣ, ਉਹਨਾਂ ਨੂੰ ਦੁੱਖ ਨਹੀਂ ਹੁੰਦਾ। ਇਹ ਨਹੀਂ ਹੁਣ ਸਮਝਣਾ ਵੀ ਸਰੀਰਕ ਕਰਕੇ ਦੁੱਖ ਨਹੀਂ, ਸਰੀਰ ਨੂੰ ਤਾਂ ਤਕਲੀਫ ਹੋਣੀ ਆ, ਪਰ ਮਨ ਕਰਕੇ ਚੜ੍ਹਦੀ ਕਲਾ ਵਿੱਚ ਮਨ ਨਹੀਂ ਦੁਖੀ ਹੋਇਆ। ਤੇਰਾ ਭਾਣਾ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਇਸ ਤਰ੍ਹਾਂ ਪੰਕਤੀ ਹੈ ਵੀ ਤੇਰਾ ਨਾਮ ਚਾਹੀਦਾ, ਕਿਉਂਕਿ ਨਾਮ ਤੇਰਾ ਸੱਚਾ, ਸੱਚ ਨਾਲ ਜੁੜੇ ਰਹਿਣਾ ਚਾਹੀਦਾ। ਮਹਾਰਾਜ ਸਾਨੂੰ ਜੋੜੀ ਰੱਖੀ, ਸਰੀਰ ਦੀ ਕੋਈ ਪਰਵਾਹ ਨਹੀਂ। ਗੁਰ ਪੂਰਾ ਪਾਇਆ ਸਭ ਦੁੱਖ ਮਿਟਾਇਆ ਜੀਓ। ਜਦੋਂ ਪੂਰਾ ਗੁਰੂ ਪ੍ਰਾਪਤ ਹੁੰਦਾ ਨਾ ਮਨੁੱਖ ਨੂੰ, ਤੇ ਫਿਰ ਸਾਰੇ ਹੀ ਦੁੱਖ ਮਿਟ ਜਾਂਦੇ ਨੇ। ਦੁੱਖ ਹੀ ਮਿਟਾਉਣਾ ਚਾਹੁੰਦਾ ਇਨਸਾਨ, ਤੇ ਜਦੋਂ ਸਤਿਗੁਰਾਂ ਨਾਲ ਮਿਲ ਗਿਆ ਫਿਰ ਭਾਈ ਤੇਰੇ ਦੁੱਖ ਮਿਟ ਜਾਣਗੇ। ਜਿਸ ਵਡਭਾਗੀ ਮਨੁੱਖ ਨੂੰ ਪੂਰਾ ਗੁਰੂ ਮਿਲ ਪੈਂਦਾ ਹੈ, ਉਹ ਹਰੇਕ ਕਿਸਮ ਦਾ ਦੁੱਖ ਦੂਰ ਕਰ ਲੈਂਦਾ ਹੈ ਭਾਈ। ਇਹ ਦੋ ਤਿੰਨ ਵਾਰੀ ਰਿਪੀਟ ਹੋ ਗਈ ਪੰਕਤੀ। ਕਦੋਂ ਆਠ ਪਹਿਰ ਗੁਣ ਗਾਇਆ ਜੀਓ। ਜਦੋਂ ਅੱਠੇ ਪਹਿਰ ਪ੍ਰਭੂ ਪਰਮਾਤਮਾ ਦੇ ਗੁਣ ਹੀ ਗਾਉਂਦਾ ਰਿਹਾ ਭਾਈ, ਉਦੋਂ ਇਹ ਅਵਸਥਾ ਬਣਨੀ ਆ। ਉਹ ਅੱਠੇ ਪਹਿਰ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਰਹਿੰਦਾ ਹੈ ਤੇ ਫਿਰ ਕਿਸੇ ਕਿਸਮ ਦਾ ਉਹਨੂੰ ਦੁੱਖ ਨਹੀਂ ਰਹਿੰਦਾ। ਰਤਨ ਪਦਾਰਥ ਹਰ ਨਾਮ ਤੁਮਾਰਾ ਜੀਓ। ਹੇ ਮੇਰੇ ਪਿਆਰੇ ਸੱਜਣ ਪ੍ਰਭੂ, ਹੇ ਹਰੀ, ਤੇਰਾ ਨਾਮ ਕੀਮਤੀ ਪਦਾਰਥਾਂ ਦਾ ਸੋਮਾ ਹੈ, ਕੀਮਤੀ ਪਦਾਰਥਾਂ ਦਾ ਸੋਮਾ, ਜਿਹੜਾ ਕਦੇ ਮੁੱਕਣ ਵਾਲਾ ਨਹੀਂ ਹੈ। ਤੂੰ ਸੱਚਾ ਸ਼ਾਹ ਭਗਤ ਬਨਜਾਰਾ ਜੀਉ। ਹੇ ਹਰੀ, ਤੂੰ ਸਦਾ ਕਾਇਮ ਰਹਿਣ ਵਾਲਾ ਉਹਨਾਂ ਰਤਨ ਪਦਾਰਥਾਂ ਦਾ ਸ਼ਾਹੂਕਾਰ ਹੈ। ਤੇਰਾ ਭਗਤ ਉਹਨਾਂ ਰਤਨ ਪਦਾਰਥਾਂ ਦਾ ਵਣਜ ਕਰਨ ਵਾਲਾ ਹੈ, ਵਣਜਾਰਾ। ਤੇ ਜਿਹੜੇ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਦਾ ਪਦਾਰਥਾਂ ਦਾ ਵਣਜ ਵਿਹਾਰ ਕਰਦੇ ਨੇ, ਉਹ ਸੱਚੇ ਸੁੱਚੇ ਵਣਜਾਰੇ ਨੇ, ਪ੍ਰਭੂ ਪਰਮਾਤਮਾ ਦੇ ਭਗਤ ਪਿਆਰੇ ਨੇ। ਹਰ ਧਨ ਰਾਸ ਸੱਚ ਵਪਾਰਾ ਜੀਉ। ਹੇ ਹਰੀ, ਤੇਰਾ ਨਾਮ ਧਨ ਤੇਰੇ ਭਗਤਾਂ ਦਾ ਸਰਮਾਇਆ ਹੈ। ਤੇਰਾ ਭਗਤ ਇਹੀ ਸਦਾ ਥਿਰ ਰਹਿਣ ਵਾਲਾ ਵਣਜ ਕਰਦਾ ਹੈ। ਜਨ ਨਾਨਕ ਸਦ ਬਲਿਹਾਰਾ ਜੀਉ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਨਾਨਕ ਦਾਸ ਆਖ, ਹੇ ਹਰੀ, ਮੈਂ ਤੈਥੋਂ ਤੇ ਤੇਰੇ ਭਗਤਾਂ ਤੋਂ ਸਦਾ ਕੁਰਬਾਨ ਜਾਂਦਾ ਹਾਂ। ਅਗਲੇ ਸ਼ਬਦ 'ਚ ਮਹਾਰਾਜ ਸਮਝਾਉਣਗੇ, ਰਾਗ ਗੌੜੀ ਮਾਝ ਮਹੱਲਾ ਪੰਜਵਾਂ। ਰਾਗ ਗੌੜੀ ਮਾਝ ਵਿੱਚ ਗੁਰੂ ਅਰਜਨ ਦੇਵ ਜੀ ਦੀ, ਗੁਰੂ ਅਰਜਨ ਸਾਹਿਬ ਜੀ ਦੀ ਬਾਣੀ ਵਿੱਚ ਇਹ ਸਿੱਖਿਆ ਲਵਾਂਗੇ ਆਪਾਂ। ਮਹਾਰਾਜ ਕਹਿੰਦੇ ਨੇ, ਏਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਹੀ ਮਿਲਦਾ ਹੈ। ਤੂੰ ਮੇਰਾ ਬਹੁਮਾਣ ਕਰਤੇ, ਤੂੰ ਮੇਰਾ ਬਹੁਮਾਣ। ਹੇ ਕਰਤਾਰ ਪ੍ਰਭੂ ਵਾਹਿਗੁਰੂ ਜੀ, ਤੂੰ ਮੇਰੇ ਵਾਸਤੇ ਫਕਰ ਦੀ ਥਾਂ ਹੈ, ਤੂੰ ਮੇਰਾ ਮਾਣ ਹੈ। ਜੋਰ ਤੁਮਾਰੇ ਸੁਖ ਵਸਾ, ਸੱਚ ਸ਼ਬਦ ਨਿਸ਼ਾਨ, ਸੱਚ ਸ਼ਬਦ ਨਿਸ਼ਾਨ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ, ਹੇ ਕਰਤਾਰ, ਤੇਰੇ ਬਲ ਦੇ ਆਸਰੇ ਮੈਂ ਸੁੱਖ ਨਾਲ ਵਸਦਾ ਹਾਂ। ਤੇਰੀ ਸਦਾ ਥਿਰ ਸਿਫਤ ਸਲਾਹ ਦੀ ਬਾਣੀ ਮੇਰੇ ਜੀਵਨ ਸਫ਼ਰ ਵਿੱਚ ਮੇਰੇ ਵਾਸਤੇ ਰਾਹਦਾਰੀ ਹੈ। ਨਾਮ ਬਾਣੀ ਪਰਮਾਤਮਾ ਤੱਕ ਜੀਵ ਆ, ਜਿਹੜਾ ਜੀਵ ਆ ਨਾ, ਜੀਵ ਪਰਮਾਤਮਾ ਤੱਕ ਜਾਣ ਵਾਸਤੇ ਚੱਲਿਆ ਹੋਇਆ, ਪਹੁੰਚਣ ਵਾਸਤੇ, ਪਰਮਾਤਮਾ ਦੇ ਚਰਨਾਂ ਵਿੱਚ ਪਹੁੰਚਣ ਵਾਸਤੇ ਚੱਲਿਆ ਹੋਇਆ ਜੀਵਨ, ਜਿਹੜਾ ਜੀਵਨ ਮਨੁੱਖਾ ਜੀਵਨ ਹੈ, ਚੱਲਿਆ ਹੋਇਆ। ਤੇ ਇਸ ਰਸਤੇ ਦਾ ਆਸਰਾ, ਜਿਹਨੂੰ ਆਪਾਂ ਧਨ ਪਦਾਰਥ ਵੀ ਕਹਿ ਦਿੰਦੇ ਹਾਂ ਤੇ ਮਨ ਦੀ ਰਾਸ ਪੂੰਜੀ ਵੀ ਕਹਿੰਦੇ ਹਾਂ, ਇਹ ਗੁਰਬਾਣੀ ਦਾ ਓਟ ਆਸਰਾ ਲੈ ਕੇ ਜਦੋਂ ਇਨਸਾਨ ਪ੍ਰਭੂ ਦੇ ਦਰਬਾਰ ਵੱਲ ਨੂੰ ਚੱਲਦਾ ਨਾ, ਤੇ ਗੁਰਬਾਣੀ ਆ ਜਿਹੜੀ ਉੱਥੇ ਤੱਕ ਪਹੁੰਚਾ ਦਿੰਦੀ ਹੈ। ਜਿਵੇਂ ਮੈਂ ਬਾਹਰੀ ਧਾਰਨਾ ਲਈਏ, ਆਪਾਂ ਦਿੱਲੀ ਜਾਣਾ, ਇੱਥੋਂ ਦਿੱਲੀ ਵਾਸਤੇ ਕੋਈ ਗੱਡੀ ਮੋਟਰ ਆਪਾਂ ਕਰ ਲਈ, ਠੀਕ ਹੈ ਜੀ, ਤੁਰ ਕੇ ਜਾਣਾ ਤਾਂ ਔਖਾ ਨਾ, ਜਾਇਆ ਹੀ ਨਹੀਂ ਜਾਣਾ, ਪਹੁੰਚਿਆ ਨਹੀਂ ਜਾਣਾ। ਕੋਈ ਗੱਡੀ ਮੋਟਰ ਕਰ ਲਈ, ਉਹਨੇ ਆਪਾਂ ਨੂੰ ਦਿੱਲੀ ਤੱਕ ਪੰਜਾਂ ਚੌਂ ਘੰਟਿਆਂ ਵਿੱਚ ਪਹੁੰਚਾ ਤਾ। ਇਹ ਬਾਹਰੀ ਧਾਰਨਾ। ਇਸੇ ਤਰ੍ਹਾਂ ਹੀ ਹੁਣ ਮਨ ਪ੍ਰਭੂ ਪਰਮਾਤਮਾ ਦੇ ਨਾਮ ਦੀ ਮੰਜ਼ਿਲ ਤੱਕ ਪਹੁੰਚਣ ਵਾਸਤੇ ਜਾਂ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਪਹੁੰਚਣ ਵਾਸਤੇ ਗੁਰਬਾਣੀ, ਗੁਰੂ ਦਾ ਗਿਆਨ ਜਹਾਜ਼ ਦਾ ਕੰਮ ਕਰਦਾ ਹੈ। ਬੋਹਥ ਬੋਹਤ ਮੈਨੇ ਜਹਾਜ਼। ਆਪਾਂ ਗੱਡੀ ਦੀ ਧਾਰਨਾ ਲਈ ਹੈ, ਕੈਨੇਡਾ ਅਮਰੀਕਾ ਜਾਣ ਵਾਲੇ ਵੀ ਫਲੈਟ ਫੜਦੇ ਨੇ ਭਾਈ, ਜਹਾਜ਼ 'ਤੇ ਚੜ੍ਹਦੇ ਨੇ, ਪਹੁੰਚਦੇ ਨੇ। ਤੇ ਜੀਵ ਆਤਮਾ ਪ੍ਰਭੂ ਪਰਮਾਤਮਾ ਦੇ ਦੇਸ਼ ਤੱਕ ਗੁਰਬਾਣੀ ਜਹਾਜ਼ ਦਾ ਆਸਰਾ ਲੈ ਕੇ ਪਹੁੰਚੇਗੀ ਜੀਵ ਆਤਮਾ। ਇਹ ਧਿਆਨ 'ਚ ਗੱਲ ਰੱਖਿਓ। ਹੇ ਕਰਤਾਰ, ਤੇਰੇ ਬਲ ਦੇ ਆਸਰੇ ਮੈਂ ਸੁੱਖ ਨਾਲ ਵਸਦਾ ਹਾਂ। ਤੇਰੀ ਸਦਾ ਥਿਰ ਸਿਫਤ ਸਲਾਹ ਦੀ ਬਾਣੀ ਮੇਰੇ ਜੀਵਨ ਸਫ਼ਰ ਵਿੱਚ ਮੇਰੇ ਵਾਸਤੇ ਰਾਹਦਾਰੀ ਹੈ। ਆ ਗਈ ਸਮਝ ਆਪਾਂ ਨੂੰ ਲੱਗਦਾ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਸਭੇ ਗੱਲਾਂ ਜਾਤੀਆਂ ਸੁਣ ਕੇ ਚੁੱਪ ਕੀਆ। ਵਾਹਿਗੁਰੂ। ਹੇ ਕਰਤਾਰ, ਮਾਇਆ ਵਿੱਚ ਮੋਹਿਆ ਹੋਇਆ ਜੀਵ ਪਦਾਰਥ ਪਦਾਰਥ ਦੀਆਂ ਸਾਰੀਆਂ ਗੱਲਾਂ ਸੁਣ ਕੇ ਪਰਮਾਰਥ, ਮਾਇਆ ਵਿੱਚ ਮੋਹਿਆ ਜੀਵ ਪਰਮਾਰਥ ਦੀਆਂ ਸਾਰੀਆਂ ਗੱਲਾਂ ਸੁਣ ਕੇ ਸਮਝਦਾ ਵੀ ਹੈ, ਪਰ ਫਿਰ ਵੀ ਪਰਵਾਹ ਨਹੀਂ ਕਰਦਾ। ਗੁਰੂ ਦੀ ਗੱਲ ਸੁਣਦਾ ਵੀ ਹੈ, ਗੁਰਮੁਖ ਪਿਆਰਿਆਂ ਤੋਂ ਵੀ ਸੁਣਦਾ ਬਈ ਭਾਈ ਜਿਹੜਾ ਸੰਸਾਰੀ ਪਦਾਰਥ ਆ, ਸੁੱਖ ਸਹੂਲਤਾਂ ਨੇ, ਇਹ ਆਪਣੇ ਸਰੀਰ ਵਾਸਤੇ ਨੇ। ਮਨ ਦੀ ਜਿਹੜੀ ਖੁਰਾਕ ਆ, ਜਿਹੜਾ ਮਨ ਦਾ ਹਮਸਫਰ ਹੈ, ਉਹ ਗੁਰੂ ਦਾ ਗਿਆਨ ਆ ਅਤੇ ਪ੍ਰਭੂ ਪਰਮਾਤਮਾ ਦਾ ਨਾਮ ਹੈ। ਇਹ ਸੁਣਦਾ ਵੀ ਆ, ਆਪਾਂ ਸਾਰੇ ਸੁਣਦੇ ਵੀ ਆ, ਪਰ ਫਿਰ ਵੀ ਪਰਵਾਹ ਨਹੀਂ ਕਰਦੇ ਇਸ ਚੀਜ਼ ਦੀ। ਕੋਈ ਸਰੀਰਕ ਬਿਮਾਰੀ ਆ ਜੇ, ਉਹਦੇ ਵਾਸਤੇ ਫਿਰ ਬੜਾ ਇਹ ਪਰਵਾਹ ਕਰਦਾ ਵੀ ਹੁਣ ਦਾ ਕੋਈ ਐਸਾ ਡਾਕਟਰ ਲੱਭੇ ਜਿਹੜਾ ਮੈਨੂੰ ਬਸ ਘੰਟਿਆਂ ਵਿੱਚ ਹੀ ਠੀਕ ਕਰ ਦੇਵੇ।
ਕਹਿੰਦਾ ਨਾ ਇਨਸਾਨ ਚਾਹੁੰਦਾ ਨਾ ਇਹ ਵੀ ਮੇਰਾ ਸਰੀਰ ਕੋਈ ਪ੍ਰੋਬਲਮ ਆ ਨਾ, ਜਿਹੜੀ ਸਰੀਰਕ ਪ੍ਰੋਬਲਮ ਆ, ਕੋਈ ਬਿਮਾਰੀ ਆ, ਕੋਈ ਕੁਦਰਤੀ ਸੱਟ ਫੇਟ ਵੱਜ ਗਈ ਅਚਾਨਕ, ਅਤੇ ਫਿਰ ਉਹੋ ਜਿਹਾ ਡਾਕਟਰ ਲੱਭਦਾ ਇਹ ਵੀ ਯਾਰ ਮੈਨੂੰ ਬਸ ਪੰਜਾਂ ਚੌਂ ਦਿਨਾਂ ਵਿੱਚ ਠੀਕ ਕਰ ਦੇਵੇ। ਜਿਹੜਾ ਮਨ ਦੀ ਬਿਮਾਰੀ ਆ, ਮਨ ਦੀ ਬਿਮਾਰੀ ਦਾ ਇਲਾਜ ਕਰਾਉਣ ਵਾਸਤੇ ਅਸੀਂ ਗੁਰੂ ਦੀ ਗੱਲ ਸੁਣ ਵੀ ਲੈਂਦੇ ਹਾਂ, ਪਰ ਪਰਵਾਹ ਨਹੀਂ ਕਰਦੇ। ਸੱਜਣਾ, ਕੁਝ ਸਮੇਂ ਦਾ ਹੀ ਤੇਰੇ ਕੋਲੇ ਸਰੀਰ ਆ, ਕੁਝ ਸਮੇਂ ਵਾਸਤੇ। ਉਸ ਤੋਂ ਬਾਅਦ ਇੱਕ ਜੀਵ ਆਤਮਾ ਜਿਹੜਾ ਕਿਸੇ ਸਫ਼ਰ 'ਤੇ ਚੱਲ ਰਿਹਾ, ਜਿਹੜਾ ਕਿ ਆ ਪੰਕਤੀ 'ਚ ਮਹਾਰਾਜ ਨੇ ਦੱਸਿਆ ਵੀ ਪ੍ਰਭੂ ਪਰਮਾਤਮਾ ਦਾ ਨਾਮ ਹੀ ਤੇਰੀ ਰਾਹਦਾਰੀ ਹੈ, ਗੁਰੂ ਗੁਰੂ ਦਾ ਗਿਆਨ ਹੀ ਤੇਰੀ ਰਾਹਦਾਰੀ ਹੈ ਪ੍ਰਭੂ ਪਰਮਾਤਮਾ ਤੱਕ ਪਹੁੰਚਣ 'ਤੇ। ਅਤੇ ਇਹ ਖਜ਼ਾਨਾ ਅਸੀਂ ਇਕੱਠਾ ਨਹੀਂ ਕਰਦੇ। ਅਤੇ ਅਣਜਾਣ ਲੋਕ ਨੇ ਜਿਹੜੇ ਅਗਿਆਨਤਾਹੀਣ ਹੈ, ਉਹ ਜਦੋਂ ਇਨਸਾਨ ਸਰੀਰ ਛੱਡ ਜਾਂਦਾ, ਉਹਦੇ ਹੱਥਾਂ ਦੇ ਵਿੱਚ ਪੰਜ ਰੁਪਈਏ ਦਾ ਸਿੱਕਾ ਦਿੰਦੇ। ਪਹਿਲਾਂ ਇੱਕ ਰੁਪਈਆ ਦਿੰਦੇ ਹੁੰਦੇ ਸੀ, ਹੁਣ ਪੰਜਾਂ ਦਾ ਸਿੱਕਾ ਦਿੰਦੇ ਆ, ਕਈ ਦਸਾਂ ਦਾ ਨੋਟ ਵੀ ਫੜਾਉਂਦੇ ਵੀ ਰਾਹਦਾਰੀ ਆ। ਉਹ ਕਮਲਿਆ, ਇਹ ਕਾਹਦੀ ਰਾਹਦਾਰੀ ਹੈ? ਇਹ ਤਾਂ ਬਸ ਜੀਵ ਆਤਮਾ ਸੀ, ਉਡਾਰੀ ਮਾਰ ਗਿਆ। ਜੀਵ ਆਤਮਾ ਦੀ ਰਾਹਦਾਰੀ ਦਾ ਤਾਂ ਤੂੰ ਕਿਰਾਇਆ ਇਕੱਠਾ ਕੀਤਾ ਹੀ ਨਹੀਂ। ਜੀਵ ਆਤਮਾ ਨੂੰ ਸਫ਼ਰ 'ਤੇ ਚੱਲਣ ਵਾਸਤੇ ਗੁਰੂ ਦੇ ਗਿਆਨ ਦੀ ਜ਼ਰੂਰਤ ਆ, ਪ੍ਰਭੂ ਪਰਮਾਤਮਾ ਦੇ ਨਾਮ ਦੀ ਜ਼ਰੂਰਤ ਹੈ, ਅਤੇ ਇਹ ਅਸੀਂ ਕਿਤੇ ਲਈ ਨਹੀਂ। ਉਹ ਜਦੋਂ ਚਿਖਾ ਦੇ ਵਿੱਚ ਪਾਇਆ ਜਾਂਦਾ, ਕਿਉਂਕਿ ਆਮ ਹੁਣ ਜਾਂਦੇ ਹੀ ਆਪਾਂ, ਪਤਾ ਹੀ ਆ, ਉਦੋਂ ਉਹਦੇ ਹੱਥ ਵਿੱਚ ਸਿੱਕਾ ਦਿੱਤਾ ਜਾਂਦਾ ਪੰਜਾਂ ਦਾ ਵੀ ਬਸ ਪੰਜ ਰੁਪਈਏ ਹੀ ਕਿਰਾਇਆ ਲੱਗਣਾ। ਉਹ ਭੋਲਿਆ, ਇੱਥੋਂ ਚਾਰ ਕਿਲੋਮੀਟਰ ਆ, ਪੰਜ ਕਿਲੋਮੀਟਰ, ਜਗਰਾਉਂ ਜਾਣ ਦੇ ਵੀ ਦਸ ਰੁਪਈਏ ਲੱਗਦੇ। ਉਹ ਤਾਂ ਪਤਾ ਨਹੀਂ ਕਿੱਡੀ ਵੱਡੀ ਮੰਜ਼ਲ ਆ ਉਹ ਜਿਹਦੇ ਤੋਂ ਪੰਜ ਰੁਪਈਏ ਹੀ ਕਿਰਾਇਆ ਦੇ ਰਿਹਾ। ਇਹ ਅਗਿਆਨਤਾ ਹੈ ਭਾਈ ਸਾਡੀ, ਮੂਰਖਤਾ ਹੀ ਕਹਿ ਲੈਂਦੇ ਹਾਂ। ਜੇ ਕੋਈ ਗੁਰੂ ਦਾ ਪਿਆਰਾ ਗੱਲ ਦੱਸਣ ਦੀ ਕੋਸ਼ਿਸ਼ ਵੀ ਕਰਦਾ ਤੇ ਉਹਨੂੰ ਪਤਾ ਵੀ ਇਹ ਜੁੱਤੀ ਲੈ ਕੇ ਮਗਰ ਪੈਣਗੇ ਵੀ ਤੂੰ ਵੱਡਾ ਗਿਆਨੀ ਜੰਮ ਪਿਆ। ਨਹੀਂ ਭਾਈ, ਪ੍ਰਭੂ ਪਰਮਾਤਮਾ ਦਾ ਨਾਮ ਹੀ ਤੇ ਗੁਰੂ ਦਾ ਗਿਆਨ ਹੀ ਤੇਰੇ ਜੀਵ ਆਤਮਾ ਦੀ ਰਾਹਦਾਰੀ ਦਾ ਸਾਧਨ ਹੈ। ਇਹਨੂੰ ਪੱਲੇ ਬੰਨ੍ਹ। ਤੇ ਸਰੀਰ ਨੂੰ ਤਾਂ ਮਹਾਰਾਜ ਨੇ ਦੱਸਿਆ, ਜੇ ਮਿਰਤਕ ਕੋ ਚੰਦਨ ਚੜਾਏ ਤਾਂ ਮਿਰਤਕ ਕਾ ਕਿਆ ਵਧ ਜਾਏ, ਜੇ ਮਿਰਤਕ ਕੋ ਬਿਸ਼ਟਾ ਮਾਹੇ ਰਲਾਈ, ਮਹਾਰਾਜ ਕਹਿੰਦੇ ਤਾਂ ਮਿਰਤਕ ਕਾ ਕਿਆ ਘਟ ਜਾਈ। ਇਹ ਡੈੱਡ ਬੋਡੀ ਦਾ ਤਾਂ ਕੁਛ ਨਹੀਂ ਫਰਕ ਪੈਣਾ, ਚਾਹੇ ਇਹ ਕੋਈ ਕਾਰਨ ਬਣ ਜੇ, ਗੰਦਗੀ 'ਚ ਰਲ ਜੇ ਤਾਂ ਵੀ ਕੋਈ ਫਰਕ ਨਹੀਂ, ਅਤੇ ਜੇ ਇਹਨੂੰ ਚੰਦਨ ਦੀ ਚਿਖਾ 'ਤੇ ਚੜ੍ਹਾਇਆ ਜਾਵੇ ਤਾਂ ਵੀ ਕੋਈ ਫਰਕ ਨਹੀਂ, ਕਿਉਂਕਿ ਇਹਦਾ ਇੱਕ ਸਰੀਰਕ ਮਿੱਟੀ, ਇਹਨੂੰ ਤਾਂ ਕਿਉਂ ਆਪਾਂ। ਆ ਮੁਸਲਮਾਨ ਵੀਰ ਆ ਜਿਹੜੇ, ਉਹ ਦਫਨਾ ਦਿੰਦੇ ਨੇ, ਆਪਾਂ ਚਿਖਾ 'ਤੇ ਚੜ੍ਹਾ ਦਿੰਦੇ ਹਾਂ, ਕਈ ਖੂਹਾਂ 'ਚ ਸੁੱਟਦੇ ਨੇ, ਕਈ ਦਰਿਆਵਾਂ 'ਚ ਰੋੜ੍ਹ ਦਿੰਦੇ ਨੇ। ਇਹਦਾ ਕੋਈ ਜ਼ਿਆਦਾ ਨਹੀਂ ਹੈ ਕੋਈ ਅਹਿਮੀਅਤ ਸਰੀਰ ਦੀ, ਅਹਿਮੀਅਤ ਤਾਂ ਜੀਵਨ ਦੀ ਆ, ਜਿਹੜਾ ਅੰਦਰ ਬੋਲ ਰਿਹਾ ਜੀਵ ਆਤਮਾ। ਇਹ ਸਰੀਰ ਘੋੜੀ 'ਤੇ ਸਵਾਰ ਹੋ ਕੇ ਪ੍ਰਭੂ ਪਰਮਾਤਮਾ ਤੱਕ ਪਹੁੰਚੇਗਾ।
ਤੇ ਜਦੋਂ ਜੀਵ ਆਤਮਾ ਤੋਂ ਇਹ ਸਰੀਰ ਵਾਲੀ ਘੋੜੀ ਵੀ ਖੋਹੀ ਗਈ, ਤੇ ਫੇਰ ਭਾਈ ਤਾਲੋਂ ਖੁੰਝੀ ਡੋਮਣੀ ਕਰੇ ਆਲ ਮਟੋਲ। ਇਹ ਬਜ਼ੁਰਗਾਂ ਦੀ ਕਹਾਵਤ ਆ ਪੁਰਾਣਿਆਂ ਦੀ। ਫਿਰ ਜਦੋਂ ਆਪਦੇ ਤਾਲ ਤੋਂ ਖੁੰਝ ਜਾਂਦਾ ਇਹ ਜੀਵ, ਫਿਰ ਚੁਰਾਸੀ ਦੇ ਗੇੜ 'ਚ ਪੈ ਜਾਂਦਾ, ਫਿਰ ਚੁਰਾਸੀ ਦੇ ਗੇੜ 'ਚ ਭਟਕਦਾ ਰਹਿੰਦਾ। ਪਤਾ ਨਹੀਂ ਕਿੰਨੀਆਂ ਜੂਨੀਆਂ, ਕਿੰਨੇ ਸਾਲ, ਕਿੰਨੇ ਵਰ੍ਹੇ ਸਮਾਂ, ਇਹ ਬਸ ਅਕਾਲ ਪੁਰਖ ਵਾਹਿਗੁਰੂ ਹੀ ਜਾਣਦਾ ਅਸੀਂ ਕਿੱਥੋਂ ਕਿੱਥੋਂ ਆਏ ਹਾਂ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਜਲ ਮੀਨ ਕਰੰਗਾ, ਗੁਰਬਾਣੀ ਦੀ ਫੈਸਲਾ। ਬਈ ਹੁਣ ਤੈਨੂੰ ਤਰਸ ਕਰਕੇ ਪ੍ਰਭੂ ਪਰਮਾਤਮਾ ਨੇ ਮਨੁੱਖਾ ਜਨਮ ਦਿੱਤਾ, ਭਾਈ ਇਹਦਾ ਲਾਹਾ ਲੈ ਲੈ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ, ਗੁਰੂ ਦੇ ਗਿਆਨ ਨਾਲ ਜੁੜ ਜਾ। ਸਤਿਗੁਰੂ ਕਹਿਣਾ ਕਰਦੇ ਨੇ, ਹੇ ਕਰਤਾਰ, ਮਾਇਆ ਵਿੱਚ ਮੋਹਿਆ ਜੀਵ ਪਰਮਾਰਥ ਦੀਆਂ ਸਾਰੀਆਂ ਗੱਲਾਂ ਸੁਣ ਕੇ ਸਮਝਦਾ ਵੀ ਹੈ, ਪਰ ਫਿਰ ਵੀ ਪਰਵਾਹ ਨਹੀਂ ਕਰਦਾ। ਕਦ ਹੀ ਸੁਰਤ ਨਾ ਲੱਧੀਐ ਮਾਇਆ ਮੋਹਿੜਿਆ ਮੋਹਿੜਿਆ। ਮਾਇਆ ਵਿੱਚ ਮੋਹਿਆ ਜੀਵ ਤੇ ਕਦੋਂ ਵੀ ਪਰਮਾਰਥ ਵੱਲ ਧਿਆਨ ਨਹੀਂ ਦਿੰਦਾ, ਕਦੇ ਵੀ ਪਰਮਾਰਥ ਵੱਲ ਧਿਆਨ ਨਹੀਂ ਦਿੰਦਾ, ਮਾਇਆ ਵਿੱਚ ਮੋਹਿਆ ਹੋਇਆ। ਮਹਾਰਾਜ ਅੱਗੇ ਸਮਝਾਉਂਦੇ ਨੇ, ਬਸ ਦੋ ਪੰਕਤੀਆਂ ਜੀ। ਦੇ ਬੁਝਾਰਤ ਸਾਰਤਾ ਸੇ ਅੱਖੀ ਡਿਠੜਿਆ। ਜੇ ਕੋਈ ਗੁਰਮੁਖ ਕੋਈ ਇਸ਼ਾਰਾ ਜਾਂ ਬੁਝਾਉਣ, ਵਾਹਿਗੁਰੂ, ਜੇ ਕੋਈ ਗੁਰਮੁਖ ਕੋਈ ਇਸ਼ਾਰਾ ਜਾਂ ਬੁਝਾਉਣੀ ਦਿੰਦਾ ਵੀ ਹੈ ਕਿ ਇੱਥੇ ਸਦਾ ਨਹੀਂ ਬਹਿ ਰਹਿਣਾ, ਫਿਰ ਉਹ ਗੱਲਾਂ ਅੱਖੀਂ ਵੀ ਵੇਖ ਲੈਂਦੀਆਂ ਹਨ ਕਿ ਸਭ ਤੁਰੇ ਜਾ ਰਹੇ ਹਨ। ਫਿਰ ਉਹ ਗੱਲਾਂ ਆਪਾਂ ਅੱਖੀਂ ਵੀ ਦੇਖ ਲੈਂਦੇ ਹਾਂ ਵੀ ਸਭ ਤੁਰੇ ਜਾ ਰਹੇ ਨੇ, ਤੇ ਪਰਵਾਹ ਫੇਰ ਵੀ ਨਹੀਂ। ਮਹਾਰਾਜ ਕਹਿੰਦੇ, ਕੋਈ ਜੇ ਮੂਰਖ ਕੋਈ ਜੇ ਮੂਰਖ ਲੋਭੀਆ ਮੂਲ ਨਾ ਸੁਣੀ ਕਹਿਆ। ਪਰ ਜੀਵ ਐਸਾ ਕੋਈ ਮੂਰਖ ਲੋਭੀ ਹੈ ਕਿ ਅਜਿਹੀ ਆਖੀ ਹੋਈ ਗੱਲ ਬਿਲਕੁਲ ਨਹੀਂ ਸੁਣਦਾ। ਮੂਰਖ ਲੋਭੀ ਆ ਨਾ ਮਨ, ਨਹੀਂ ਸੁਣਦਾ। ਇਕਸ ਦੁਹ ਚੁਹ ਕਿਆ ਗਣੀ, ਸਭ ਇਕਤ ਜਾਏ ਮੁਠੀ, ਸਭ ਇਕਤ ਸਾਦ ਮੁਠੀ। ਹੇ ਭਾਈ, ਮੈਂ ਕਿਸੇ ਇੱਕ ਦੀ, ਦੋਹਾਂ ਦੀ, ਚੌਂ ਦੀ ਗੱਲ, ਚੌਂ ਦੀ ਕੀ ਗੱਲ ਦੱਸਾਂ, ਸਾਰੀ ਹੀ ਸ੍ਰਿਸ਼ਟੀ ਇੱਕੋ ਹੀ ਸਵਾਦ ਵਿੱਚ ਠੱਗੀ ਜਾ ਰਹੀ ਹੈ। ਮੋਹ ਮਾਇਆ ਦੇ ਸਵਾਦ ਵਿੱਚ ਮਹਾਰਾਜ ਕਹਿੰਦੇ ਸਾਰੀ ਹੀ ਸ੍ਰਿਸ਼ਟੀ ਠੱਗੀ ਜਾ ਰਹੀ ਹੈ, ਇੱਕ ਦੋ ਦੀ ਗੱਲ ਕੀ ਕਰੀਏ।
ਇਕ ਅੱਧ ਨਾਏ ਰਸੀਅੜਾ ਕਾ ਬਿਰਲੀ ਜਾਏ ਬੁੱਠੀ। ਮਹਾਰਾਜ ਕਹਿੰਦੇ ਕੋਈ ਬਿਰਲਾ ਮਨੁੱਖ ਪਰਮਾਤਮਾ ਦੇ ਨਾਮ ਵਿੱਚ ਰਸ ਲੈਣ ਵਾਲਾ ਹੈ, ਕੋਈ ਬਿਰਲਾ ਹਿਰਦਾ ਥਾਂ ਹੈ, ਪਰੋਸਾਇਆ ਹੋਇਆ ਮਿਲਦਾ ਹੈ। ਕੋਈ ਬਿਰਲਾ ਗੁਰੂ ਦੇ ਪ੍ਰਭਾਵ ਦੇ ਹੇਠ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ, ਗੁਰਬਾਣੀ ਨਾਲ ਜੁੜਿਆ ਕੋਈ ਬਿਰਲਾ ਮਿਲਦਾ, ਨਹੀਂ ਤਾਂ ਸਾਰੀ ਸੰਸਾਰ ਦੀ ਦੁਨੀਆ ਮਹਾਰਾਜ ਕਹਿੰਦੇ ਬਿਰਲਿਆਂ ਨੂੰ ਛੱਡ ਕੇ ਮੋਹ ਮਾਇਆ ਦੇ ਜਾਲ ਵਿੱਚ ਹੀ ਫਸੀ ਹੋਈ ਹੈ। ਭਗਤ ਸੱਚੇ ਦਰ ਸੋਹੰਦੇ ਆਨੰਦ ਕਰੇ ਦਿਨ ਰਾਤ। ਹੇ ਭਾਈ, ਪਰਮਾਤਮਾ ਦੀ ਭਗਤੀ ਕਰਨ ਵਾਲੇ ਬੰਦੇ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਦਰ ਤੇ ਸੋਭਾ ਪਾਉਂਦੇ ਹਨ ਤੇ ਦਿਨ ਰਾਤ ਆਤਮਿਕ ਆਨੰਦ ਮਾਣਦੇ ਹਨ। ਰੰਗ ਰਤੇ ਪਰਮੇਸ਼ਰੇ ਜਨ ਨਾਨਕ ਤਿਨ ਬਲ ਜਾਤ। ਮਹਾਰਾਜ ਕਹਿੰਦੇ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਗੁਰੂ ਨਾਨਕ ਆਖ ਆਖ ਰਹੇ ਨੇ, ਮਨੁੱਖ ਜਿਹੜੇ ਮਨੁੱਖ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਹਨ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ। ਇਸ ਤਰ੍ਹਾਂ ਸਤਿਗੁਰੂ ਸਮਝਾਉਂਦੇ ਨੇ ਭਾਈ, ਨਾਮ ਬਾਣੀ ਨਾਲ ਜੁੜੇ ਰਹੀਏ। ਅਗਲਾ ਸ਼ਬਦ ਆ ਜਿਹੜਾ ਆਪਾਂ ਕੱਲ੍ਹ ਨੂੰ ਵਿਚਾਰਾਂਗੇ, ਹੁਣ ਟਾਈਮ ਹੋ ਗਿਆ ਜੀ। ਸਤਿਗੁਰਾਂ ਦੀ ਕਿਰਪਾ ਸਦਕਾ ਅਰਦਾਸ ਬੇਨਤੀ ਕਰਕੇ ਹੁਕਮਨਾਮਾ ਸੁਣ ਕੇ ਚੱਲਦੇ ਹਾਂ ਪੰਜ ਸੱਤ ਮਿੰਟ ਵਿੱਚ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਗੁਰੂ ਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ, ਬਖਸ਼ ਲੈਣਾ, ਬਖਸ਼ ਲੈਣਾ। ਸਤਿਗੁਰੂ ਅੱਗੇ ਸੋਝੀ ਬਖਸ਼ਣ, ਸ਼ਬਦ ਵਿਚਾਰ ਦੀ ਦਾਤ ਬਖਸ਼ਣ, ਸ਼ੁੱਧ ਗੁਰਬਾਣੀ ਉਚਾਰਨ ਦੀ ਅੱਖਰੀ ਅਰਥ ਭਾਵ ਅਰਥ ਸਮਝ ਕੇ ਪ੍ਰਚਾਰਨ ਦੀ ਦਾਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਜੀ ਸਹਾਇ।